ਵੇਖੋ, ਦਲ ਬਦਲੂ ਦਲ ਬਦਲੂ ਲੀਡਰ ਨੇ।
ਕਿੱਥੇ ਆ?
ਦਲ ਬਦਲੂ ਹੀ ਆ।
ਮੇਰੀ ਗੱਲ- ਪਾਰਟੀ ਬਦਲਣੀ ਪੈਂਦੀ ਆ।
ਤੁਸੀਂ ਪਾਰਟੀ ਬਦਲਣੀ। ਨਹੀਂ, ਬਦਲਣੀ ਪੈਂਦੀ ਆ, ਪਰ ਪੰਜਾਬ ਦੇ ਲੋਕਾਂ ਦਾ ਕੀ ਕਸੂਰ ਆ?
ਪੰਜਾਬ ਦੇ ਲੋਕਾਂ ਦਾ ਕੋਈ ਕਸੂਰ ਨਹੀਂ, ਪੰਜਾਬ ਲਈ ਲੜ ਰਿਹਾ ਮੈਂ।
ਤੇ ਪੰਜਾਬ ਲਈ ਕਿੱਥੇ ਲੜ ਰਹੇ ਹੋ? ਤੁਹਾਨੂੰ ਇੱਥੋਂ ਤੋਂ ਜਿਤਾਇਆ, ਇਹ ਲੋਕਾਂ ਦਾ ਕੀ ਕਸੂਰ ਆ ਤੁਹਾਡੇ ਹਲਕੇ ਨਾਲ, ਜਿਹੜੇ ਵਾਅਦੇ ਕੀਤੇ ਉਹਨਾਂ ਨਾਲ?
ਮੈਂ ਉਹਨਾਂ ਲਈ ਖੜਾ, ਅੱਜ ਵੀ ਖੜਾ।
ਕਿੱਥੇ ਖੜੇ ਹੋ ਤੁਸੀਂ? ਤਾਂ ਉਧਰ ਬੁੱਕਲ 'ਚ ਜਾ ਕੇ ਬੈਠ ਗਏ ਤੁਸੀਂ। ਜੇ ਇਹ ਲੀਡਰ ਪੰਜਾਂ ਪੰਜਾਂ ਸਾਲਾਂ ਬਾਅਦ ਆਪਦੇ ਦਲ ਬਦਲੂ ਨਹੀਂ ਸਰ, ਦਲ ਬਦਲੂ ਤੇ ਫਿਰ ਗੱਲ ਹੈਗੀ ਆ ਫਿਰ।
ਆਹ ਖਬਰ ਆ ਕੱਟ ਦੇ।
ਨਹੀਂ, ਕੱਟ ਕਿਉਂ ਦੇ ਮਾਨੀ? ਇਹ ਚੱਲੂ ਕਿਉਂ ਹੁਣ? ਅਸੀਂ ਕੱਟ ਗਏ ਕਿਉਂ?
ਫਿਰ ਨਹੀਂ।
ਤੁ- ਤੁਸੀਂ ਨਹੀਂ ਬਦਲੀ ਪਾਰਟੀ।
ਤੁਸੀਂ ਇਹ ਨੈਗੇਟਿਵ ਗੱਲਾਂ ਕਰ ਰਹੇ ਹੋ।
ਨੈਗੇਟਿਵ ਕਿਹੜੀਆਂ ਗੱਲਾਂ? ਅੱਛਾ, ਤੁਸੀਂ ਪਾਰਟੀ ਬਦਲੀ, ਉਹ ਨੈਗੇਟਿਵ ਨਹੀਂ ਸੀ? ਮੈਂ ਤੁਹਾਨੂੰ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਵਾਰੀ ਪੁੱਛਿਆ ਸੀ ਕਿ ਤੁਸੀਂ ਜਿਹੜੇ ਆਪਦੇ ਹਲਕੇ ਦੇ ਐਸ ਲੀਡਰ ਬਾਰੇ ਕੀ ਸੋਚਦੇ ਹੋ? ਤੁਸੀਂ ਕਿਹਾ ਸੀ ਉਹ ਤਾਂ ਲੀਡਰ ਹੀ ਨਹੀਂ ਗਏ, ਉਹ ਤਾਂ ਸਟੇਜ ਤੇ ਤੁਹਾਡੀਆਂ ਬਹੁਤੀਆਂ ਗੱਲਾਂ ਕਰਦੇ ਆ। ਅੱਜ ਉਸੇ ਦੀ ਬੁੱਕ 'ਚ ਜਾ ਕੇ ਬੈਠ ਗਏ। ਅੱਜ ਉਹਨਾਂ ਨੂੰ ਕੀ ਮੰਨਿਆ, ਲੀਡਰ ਮੰਨਿਆ ਜਾਂ ਸਟੇਜ ਤੇ ਗੱਲਾਂ ਕਰਨ ਵਾਲੇ ਮੰਨ ਲਿਆ?
ਦੇਖੋ ਜੀ, ਉਹ ਤਾਂ ਮੇਰਾ ਵੱਡਾ ਭਰਾ ਆ।
ਹੂੰ
ਕੋਈ ਗੱਲ ਨਹੀਂ, ਘਰਾਂ ਦੇ ਵਿੱਚ ਛੋਟੀਆਂ ਛੋਟੀਆਂ ਗੱਲਾਂ ਹੋ ਜਾਂਦੀਆਂ ਹੁੰਦੀਆਂ ਤੇ ਕੋਈ ਵੱਡੀ ਗੱਲ ਨਹੀਂ ਹੈਗੀ ਕਿ ਕੱਲ ਸਾਡਾ ਮਤਲਬ ਰੋਸਾ ਸੀ, ਅੱਜ ਅਸੀਂ ਇੱਕੋ ਆ।
ਹੂੰ ਦਲ ਬਦਲੂਆਂ ਦਾ ਕੰਮ ਜਾਰੀ ਹੈ ਇਸੇ ਰੈਸਟੋਰੈਂਟ ਦੇ ਵਿੱਚ। ਦੋ ਵੱਡੇ ਲੀਡਰ ਪੰਜਾਬ ਦੀ ਵੱਡੀ ਪਾਰਟੀ ਛੱਡਣ ਦੇ ਕਿਨਾਰੇ ਆ। ਤੁਹਾਨੂੰ ਦਿਖਾਵਾਂਗੇ ਅੰਦਰਲਾ ਸੱਚ ਕਿ ਪਾਰਟੀਆਂ ਛੱਡੀਆਂ ਕਿਉਂ ਜਾਂਦੀਆਂ, ਬਦਲੀਆਂ ਕਿਉਂ ਜਾਂਦੀਆਂ। ਖਿੱਚ ਕੇ ਜਾ ਮਿੱਤਰਾ, ਅੰਦਰ ਦਿਖਾਵਾਂਗੇ, ਮੀਟਿੰਗ ਚੱਲ ਰਹੀ ਹੈ। ਇੱਥੇ ਮੀਟਿੰਗ ਚੱਲ ਰਹੀ ਹੈ ਜਿਹੜੀ ਸਭ ਤੋਂ ਵੱਡਾ ਦਲ ਬਦਲੂ ਮੰਨਿਆ ਗਿਆ ਪੰਜਾਬ ਦੇ ਵਿੱਚ। ਤੁਹਾਨੂੰ ਮੁਲਾਕਾਤ ਕਰਵਾਵਾਂਗੇ ਇੱਥੇ ਬੰਦ ਕਮਰੇ ਦੇ ਵਿੱਚ ਸਰ ਸਰ ਗੱਲਬਾਤ। ਵੇਖੋ, ਮੂੰਹ ਬੰਨ ਰਹੇ ਨੇ ਪਰ ਗੱਲਬਾਤ ਕਰਵਾਵਾਂਗੇ। ਮਾੜਾ ਜਿਹਾ ਖਿੱਚ ਕੇ ਲਿਆ ਕੈਮਰਾ। ਸਰ, ਦੋ ਮਿੰਟ ਗੱਲਬਾਤ ਕਰੋ ਜੀ। ਹੁਣ ਤੁਸੀਂ ਮੂੰਹ ਬੰਨੀ ਜਾਂਦੇ ਹੋ। ਤੁਸੀਂ ਵੇਖੋ, ਕਿਤੇ ਨਾ ਕਿਤੇ ਖੌਫ ਵੀ ਹੈ ਲੋਕਾਂ ਦਾ ਵੀ ਲੋਕ ਸਾਨੂੰ ਕੀ ਕਹਿਣਗੇ, ਪਰ ਕਿਤੇ ਨਾ ਕਿਤੇ ਪਰਵਾਹ ਨਹੀਂ ਮੰਨੀ ਜਾਂਦੀ। ਕਿਵੇਂ ਸਵਾਗਤ ਹੋ ਗਿਆ ਨਵੀਂ ਪਾਰਟੀ 'ਚ ਤੁਹਾਡਾ?
ਅਹ ਹਲਕਾ ਇੰਚਾਰਜ ਚੁਣ ਲਿਆ ਇਹਨਾਂ ਨੇ ਮੈਨੂੰ।
ਹਲਕਾ ਹਲਕਾ ਇੰਚਾਰਜ ਕਹਿੰਦਾ ਮੈਨੂੰ ਲਾ ਦਿੱਤਾ ਗਿਆ। ਵੇਖੋ, ਇੱਕ ਤੁਸੀਂ ਹਲਕਾ ਇੰਚਾਰਜ ਮਾਰੀਏ, ਉਧਰਲੀ ਪਾਰਟੀ ਛੱਡ ਕੇ ਆਏ ਸੀ।
ਨਹੀਂ, ਫਿਰ ਕਰਨਾ ਪੈਂਦਾ ਜੀ ਥੋੜਾ ਬਹੁਤ।
ਨਹੀਂ, ਥੋੜਾ ਬਹੁਤਾ ਵੇਖੋ, ਉਸ ਪਾਰਟੀ ਨੇ ਵੀ ਆਖਰਕਾਰ ਤੁਹਾਨੂੰ ਤਿੰਨ ਜਿਹੜੇ ਇਲੈਕਸ਼ਨ ਲੜਾਏ ਆ, ਤੁਸੀਂ ਜਿੱਤੇ ਹੋ। ਤਿੰਨ ਵਾਰੀ ਤੁਹਾਨੂੰ ਜਿਹੜਾ ਉਹਨਾਂ ਨੇ ਅਹ, ਸੀਟ ਵੀ ਦਿੱਤੀ ਸੀ।
ਨਹੀਂ, ਤਿੰਨ ਵਾਰੀ ਸੀਟ ਤਾਂ ਦਿੱਤੀ ਸੀ, ਮੈਂ ਜਿੱਤਿਆ ਤਾਂ ਆਪਦੇ ਦਮ ਤੇ ਆ ਨਾ।
ਨਹੀਂ, ਆਪ ਦੇ ਦਮ ਤੇ ਕਿਵੇਂ ਜਿੱਤੇ ਤੁਸੀਂ?
ਨਹੀਂ, ਲੋਕ ਪਿਆਰ ਕਰਦੇ ਨਾ ਮੈਨੂੰ।
ਤੇ ਪਿਆਰ ਕਰਦੇ, ਫਿਰ ਲੋਕਾਂ ਦੇ ਪਿਆਰ ਦਾ ਮੁੱਲ ਤੁਸੀਂ ਲੀਡਰਾਂ ਨੇ ਕੀ ਪਾਤਾ? ਤੁਸੀਂ ਵੇਖੋ, ਤੁਸੀਂ ਇਹ ਪਾਰਟੀ ਛੱਡ ਕੇ ਉਸ ਪਾਸੇ ਤੁਸੀਂ ਉੱਠ ਗਏ। ਪਰਿਵਾਰਵਾਦ ਦੀ ਆਪਦੀ ਗੱਲ ਉਹੀ ਹੋ ਗਈ ਵੀ ਪਰਿਵਾਰ ਬਾਰੇ ਸੋਚ ਲਿਆ, ਲੋਕਾਂ ਬਾਰੇ ਕੌਣ ਸੋਚੂ?
ਨਹੀਂ, ਜੇ ਪਰਿਵਾਰ ਬਾਰੇ ਸੋਚਾਂਗੇ ਨਾ, ਫੇਰ ਹੀ ਲੋਕਾਂ ਬਾਰੇ ਸੋਚਾਂਗੇ ਨਾ। ਜੇ ਪਰਿਵਾਰ ਸੈੱਟ ਹੋਊਗਾ, ਫੇਰ ਹੀ ਅ, ਲੋਕਾਂ ਬਾਰੇ ਸੋਚਾਂਗੇ ਨਾ।
ਲਓ ਜੀ, ਇਹ ਕਹਿੰਦੇ ਪਹਿਲਾਂ ਪਰਿਵਾਰ ਸੈੱਟ ਹੋਣਗੇ। ਬਹੁਤ ਸਾਰੇ ਲੀਡਰ ਇਹ ਗੱਲ ਕਹਿੰਦੇ ਆ ਕਿ ਪਹਿਲਾਂ ਪਰਿਵਾਰ ਸੈੱਟ ਹੋ ਜੇ, ਫੇਰ ਕਿਤੇ ਜਾ ਕੇ ਲੋਕਾਂ ਬਾਰੇ ਸੋਟਾਂ ਸੋਚਾਂਗੇ ਅਸੀਂ। ਇਹ ਗੱਲ ਹੋਈ ਆ, ਪਰ ਤੁਹਾਡੇ ਤੇ ਤਾਂ ਬਹੁਤ ਵੱਡੀਆਂ ਗੱਲਾਂ ਜਦੋਂ ਪਿਛਲੀ ਵਾਰੀ ਹੋਇਆ, ਇਹ ਗੱਲਾਂ ਵੀ ਹੋਈਆਂ ਸੀ ਵੀ ਮਾਹੌਲ ਇੱਕ ਨੰਬਰ ਹੈ, ਮਾਹੌਲ ਦੋ ਨੰਬਰ ਹੈ, ਅਸੀਂ ਮਗਰ ਰੇਹੜੀ ਲਾ ਦਿੱਤੀ ਜਾਂਦੀ ਹੈ। ਬਹੁਤ ਸਾਰੀਆਂ ਗੱਲਾਂ ਹੋਈਆਂ ਸੀ ਫਿਰ।
ਤੇ ਗੱਲਾਂ ਹੁੰਦੀਆਂ ਹੀ ਰਹਿੰਦੀਆਂ ਫਿਰ, ਜਦੋਂ ਬੰਦਾ ਕੁਝ ਕਾਮਯਾਬੀ ਦੇ ਸ- ਜਾਂਦਾ ਨਾ, ਉਦੋਂ ਗੱਲਾਂ ਫਿਰ ਬਣਦੀਆਂ ਨੇ।
ਨਹੀਂ, ਜਦੋਂ ਜਦੋਂ ਕੋਈ ਤੁਹਾਡੀ ਬੇਇੱਜ਼ਤੀ ਕਰੇ, ਤੁਸੀਂ ਇਸੇ ਨੂੰ ਕਾਮਯਾਬੀ ਸਮਝਦੇ ਹੋ?
ਨਹੀਂ, ਬੇਇੱਜ਼ਤੀ ਕੁਝ ਅੰਸ਼ ਕਰਦੇ ਆ ਨਾ ਫਿਰ।
ਅੱਛਾ।
ਕਈ ਲੋਕ ਕਰਦੇ ਆ।
ਕਈ ਲੋਕ ਕਰਦੇ ਆ।
ਪਿਆਰ ਵੀ ਕਰਦੇ ਆ ਨਾ ਫਿਰ ਆਪਾਂ ਨੂੰ।
ਇਹ ਅਸਲ ਦੇ ਵਿੱਚ ਹੁੰਦਾ, ਸਿਆਸਤ ਦੇ ਵਿੱਚ ਇਹ ਕਿਹਾ ਜਾਂਦਾ ਹੁੰਦਾ ਵੀ ਕਦੇ ਵੀ ਲੀਡਰ ਜਿਹੜੇ ਰਾਜਨੀਤਿਕ ਬੰਦੇ ਹੁੰਦੇ ਆ, ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ, ਜ਼ੁਬਾਨ ਨਹੀਂ ਹੁੰਦੀ, ਹਨਾ? ਇਹਨਾਂ ਦਾ ਵਾਅਦੇ ਕਿਉਂਕਿ ਕਰ ਲੈਂਦੇ ਆ ਵੱਡੇ ਵੱਡੇ। ਇਹ ਗੱਲ ਵੀ ਅਸਲ ਦੇ ਵਿੱਚ ਤੁਹਾਨੂੰ ਇਹ ਚੀਜ਼ ਵੀ ਤਾਂ ਸੋਚਣੀ ਚਾਹੀਦੀ ਸੀਗੀ ਕਿ ਤੁਹਾਡੀ ਜਿਹੜੀ ਵਾਈਫ ਸੀ, ਉਹਨਾਂ ਦੀ ਬਹੁਤ ਜ਼ਿਆਦਾ ਬੇਇੱਜ਼ਤੀ ਕੀਤੀ ਗਈ ਸੀ ਕਿ ਅਸੀਂ ਮਗਰ ਭੱਜ ਲੈਂਦੇ ਆ, ਉਹ ਡਰਦੇ ਸਾਥੋਂ ਮੂਹਰੇ ਭੱਜਦੇ ਆ। ਥੋੜੀਆਂ ਬਹੁਤੀਆਂ ਉਹ ਚੀਜ਼ਾਂ ਚੇਤੇ ਰੱਖ ਲੈਂਦੇ ਉਹ। ਉਦੋਂ ਤਾਂ ਤੁਹਾਡੇ ਲਈ ਇਹ ਜਿਹੜੇ ਮੁਖੀ ਸੀ ਪੰਜਾਬ ਦੇ, ਇਹ ਮਾੜੇ ਸੀਗੇ, ਅੱਜ ਕਿਵੇਂ ਚੰਗੇ ਹੋ ਗਏ?
ਨਹੀਂ, ਜਿਹੜਾ ਪੰਜਾਬ ਬਾਰੇ ਸੋਚੂਗਾ, ਆਪਾਂ ਤਾਂ ਉਹਦੇ ਨਾਲ ਹੀ ਖੜਾਂਗੇ।
ਹੂੰ। ਅੱਛਾ।
ਅੱਜ ਮੈਨੂੰ ਇਹਨਾਂ ਨੇ ਬਹੁਤ ਸਮਾਨ ਦਿੱਤਾ ਮੈਨੂੰ।
ਹੂੰ
ਅੱਜ ਮੈਨੂੰ ਹਲਕਾ ਇੰਚਾਰਜ ਚੁਣਿਆ।
ਵਾਹ।
ਮੈਨੂੰ ਗਰਵ ਮਹਿਸੂਸ ਹੁੰਦਾ ਨਾ ਫਿਰ ਆਪਦੇ ਆਪ।
ਗਰਵ ਗਰਵ ਮਹਿਸੂਸ ਹੁੰਦਾ। ਇਹ ਕਹਿੰਦਾ ਵੀ ਜਿਹੜਾ, ਅੱਛਾ, ਇਹ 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 ਤੁਸੀਂ ਮੰਨ ਲਿਆ ਇਹ ਪਾਰਟੀ ਪੰਜਾਬ ਬਾਰੇ ਸੋਚਦੀ ਆ, ਤੇ ਜਿਹੜੀ ਪਾਰਟੀ 'ਚ ਤੁਸੀਂ ਪਹਿਲਾਂ ਸੀ, ਉਹ ਉਹ ਪੰਜਾਬ ਬਾਰੇ ਨਹੀਂ ਸੋਚਦੀ ਸੀ?
ਨਹੀਂ, ਸੋਚਦੀ ਤਾਂ ਸੀ ਮ- ਪਰ ਮੈਂ ਜਦ ਤਾਂ ਆਪਦੇ ਦਮ ਤੇ ਸੀ ਨਾ, ਮੇਰੇ ਸਪੋਰਟ ਨਹੀਂ ਕਰਦੇ ਸੀ ਉਹ।
ਅੱਛਾ, ਅੰਦਰ ਖਾਤੇ ਸਪੋਰਟ ਨਹੀਂ ਹੋ ਰਹੀ ਸੀ ਤੁਹਾਡੀ?
ਨਾ ਸਪੋਰਟ ਨਹੀਂ ਹੁੰਦੀ ਸੀ ਨਾ।
ਸਪੋਰਟ ਨਹੀਂ ਹੋ ਰਹੀ ਸੀ ਅੰਦਰ ਖਾਤੇ। ਇਹਨਾਂ ਦੀ ਜਿਹੜੀ ਗੱਲਬਾਤ ਉੱਥੇ ਹੋਈ ਸੀਗੀ, ਇਹ ਕਹਿੰਦੇ ਸਪੋਰਟ ਨਹੀਂ ਹੋ ਰਹੀ। ਤੁਸੀਂ ਕੀ ਚਾਹੁੰਦੇ ਸੀ ਇਸ ਵਾਰ ਜਿਹੜਾ ਕਿ ਤੁਹਾਨੂੰ ਟਿਕਟ ਮਿਲੇ? ਇਹ ਇਸੇ ਕਰਕੇ ਗੁੱਸੇ ਹੋਏ ਤੁਸੀਂ?
ਨਹੀਂ, ਗੁੱਸਾ ਤਾਂ ਫਿਰ ਹੁੰਦਾ ਹੀ ਨਾ, ਜਦੋਂ ਬੰਦੇ ਨੂੰ ਸਪੋਰਟ ਨਾ ਕੀਤੀ ਜਾਵੇ, ਫਿਰ ਬੰਦਾ ਉਹ ਚੀਜ਼ ਦੇ ਲੈਵਲ ਤੇ ਹੋਵੇ ਪਰ ਉਹ ਚੀਜ਼ ਮਿਲਦੀ ਨਾ ਹੋਵੇ।
ਹੂੰ ਬਦਲਣਾ ਹੀ ਬਦਲਣਾ ਬਦਲਣਾ ਪੈਂਦਾ ਕਿਤੇ ਨਾ ਕਿਤੇ ਕਰਕੇ।
ਫਿਰ ਫਿਰ ਬਦਲਣਾ ਤਾਂ ਪੈਂਦਾ ਹੀ ਨਾ।
ਹੁਣ ਤੁਸੀਂ ਟਿਕਟ ਦੀ ਗੱਲ ਕਹਿ ਦਿੱਤੀ ਗਈ, ਆਖਰਕਾਰ ਤੁਸੀਂ ਬਸ ਕੱਲਾ ਟਿਕਟ ਪਿੱਛੇ ਗੁੱਸੇ ਹੋ ਕੇ ਭੱਜ ਗਏ?
ਟਿਕਟ ਪਿੱਛੇ ਗੁੱਸੇ ਹੋਣਾ ਹੀ ਹੈ ਜੀ।
ਹੂੰ
ਜਦੋਂ ਮੈਂ ਪਾਰਟੀ ਨੂੰ ਕਹਿਤਾ ਮੇਰੀ ਘਰ ਵਾਲੀ ਨੂੰ ਟਿਕਟ ਚਾਹੀਦੀ ਹੈ।
ਟਿਕਟ ਤਾਂ ਤੁਹਾਡੇ ਪ੍ਰਧਾਨ ਦੇ ਘਰ ਵਾਲੀ ਨੂੰ ਨਹੀਂ ਮਿਲੀ, ਫਿਰ ਉਹ ਵੀ ਗੁੱਸੇ ਹੋ ਜਾਂਦੇ।
ਨਹੀਂ, ਉਹ ਤਾਂ ਸਮਝੌਤੇ ਦੀਆਂ ਗੱਲਾਂ ਨਾ।
ਅੱਛਾ, ਉਹ ਉਹ ਸਮਝੌਤੇ ਦੀਆਂ ਗੱਲਾਂ। ਅੱਛਾ, ਪ੍ਰਧਾਨਗੀ ਜਿਹੜੀ ਵੱਡੇ ਬੰਦਿਆਂ ਨੂੰ ਹੁੰਦੀ ਆ, ਪ੍ਰਧਾਨਗੀ ਸਮਝੌਤਿਆਂ ਲਈ ਹੁੰਦੀ ਆ।
ਉਹ ਵੱਡੇ ਬੰਦਿਆਂ ਲਈ ਤਾਂ ਸੌਖਾ।
ਫਿਰ ਫਿਰ ਕਿਤੇ ਨਾ ਕਿਤੇ ਇਹ ਵੀ ਗੱਲ ਤੁਹਾਡੇ ਘਰ ਵਾਲੀ ਵੱਲੋਂ ਬੋਲੀ ਗਈ ਸੀਗੀ, ਅੱਜ ਤੁਸੀਂ ਜਿਸ ਦੇ ਨਾਲ ਰਲ ਗਏ, ਜਿਹਦੀ ਕੁਰਸੀ ਤੇ ਜਾ ਕੇ ਬਹਿ ਗਏ, ਜਿਹਦੀ ਬੁੱਕਲ 'ਚ ਜਾ ਕੇ ਤੁਸੀਂ ਬਹਿ ਗਏ, ਠੀਕ ਆ, ਉਹਨਾਂ ਲਈ ਤੁਹਾਡੇ ਘਰ ਵਾਲੀ ਨੇ ਕਦੇ ਇਹ ਵੀ ਸ਼ਬਦ ਬੋਲੇ ਸੀ ਵੀ ਇਹ ਕਿਹੜਾ ਲੀਡਰ ਆ, ਇਹਨੂੰ ਕੌਣ ਪੁੱਛਦਾ, ਮਾੜੀਆਂ ਮੋਟੀਆਂ ਸਟੇਜ ਤੇ ਗੱਲਾਂ ਕਰ ਲੈਂਦਾ?
ਨਹੀਂ, ਉਹ ਵੀ ਤੁਹਾਡੇ ਵਹਿਮ ਕੱਢ ਦਿੰਦੇ ਆ, ਕੋਈ ਨਾ।
ਮੈਂ ਮੈਂ ਫੋਨ ਲਾਉਣ ਲੱਗਿਆ।
ਫੋਨ ਲਾਉਣਾ ਉਹਦੀ।
ਫੋਨ ਲਾਉਂਦੇ ਨੇ, ਗੱਲਾਂ ਬਾਤਾਂ ਹੋਣਗੀਆਂ, ਆਖਰਕਾਰ ਕੀ ਕਿਹਾ ਜਾਂਦਾ ਤੁਹਾਨੂੰ ਤੁਹਾਨੂੰ ਇਹ ਵੀ ਗੱਲਬਾਤ ਮੈਂ ਸੁਣਾਉਂਗਾ, ਕਿਉਂਕਿ ਇਹ ਇੱਕ ਵੱਡੀ ਗੱਲਬਾਤ ਆ। ਲਾਓ ਜੀ ਫੋਨ, ਗੱਲਬਾਤ ਆਪਾਂ ਜਿਹੜਾ ਕਰਾਂਗੇ ਜੀ। ਰਿੰਗ ਜਾ ਰਹੀ ਹੈ, ਗੱਲਬਾਤ ਆ ਜਿਹੜੀ ਹੋ- ਹੋਊਗੀ।
ਹਲੋ, ਹੈਲੋ।
ਹੈਲੋ।
ਆ ਗੱਲ ਕਰੋ ਜੀ, ਹਲੋ।
ਹੈਲੋ।
ਹਾਂਜੀ।
ਸਤਿ ਸ਼੍ਰੀ ਅਕਾਲ ਮੈਮ, ਮੈਂ ਪੱਤਰਕਾਰ ਬੋਲਦਾ ਜੀ।
ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਅੱਛਾ, ਤੁਸੀਂ ਪਾਰਟੀ ਦੇ ਨਵੀਂ ਪਾਰਟੀ ਦੇ ਵਿੱਚ ਜੁਆਇਨ ਕਰ ਲਿਆ, ਅਹ ਕੀ ਮਜਬੂਰੀਆਂ ਰਹੀਆਂ ਤੁਹਾਡੀਆਂ ਇਹੋ ਜਿਹੀਆਂ?
ਨਹੀਂ, ਮਜਬੂਰੀਆਂ ਤਾਂ ਕੋਈ ਨਹੀਂ, ਸਾਡੀ ਖੁਸ਼ੀ ਹੈ।
ਜੀ।
ਅਸੀਂ ਆਪਦੀ ਖੁਸ਼ੀ ਨੂੰ ਜੁਆਇਨ ਕੀਤਾ। ਜਿਹੜੇ ਸਾਡੇ ਹਿੱਤਾਂ ਲਈ ਸੋਚਦੇ ਆ, ਅਸੀਂ ਉਹਨਾਂ ਨੂੰ ਹੀ ਪਹਿਲ ਦੇ ਆਧਾਰ ਤੇ ਰੱਖਾਂਗੇ ਨਾ।
ਨਹੀਂ, ਤੁਸੀਂ ਹਿੱਤਾਂ ਦੀ ਗੱਲ ਕਰਦੇ, ਪਰ ਕਿਸੇ ਟਾਈਮ ਤੁਸੀਂ ਇਹ ਗੱਲ ਵੀ ਕਹੀ ਸੀਗੀ ਕਿ ਆਖਰਕਾਰ ਜਿਹੜੀ ਗੱਲਬਾਤ ਆ ਵੀ ਜਿਹੜੇ ਲੀਡਰ ਦੀ ਤੁਸੀਂ ਗੱਲ ਕਰ ਰਹੇ ਹੋ, ਮੈਂ ਤੁਹਾਨੂੰ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਵਾਰੀ ਪੁੱਛਿਆ ਸੀ ਕਿ ਤੁਸੀਂ ਜਿਹੜੇ ਆਪਦੇ ਹਲਕੇ ਦੇ ਐਸ ਲੀਡਰ ਬਾਰੇ ਕੀ ਸੋਚਦੇ ਹੋ? ਤੁਸੀਂ ਕਿਹਾ ਸੀ ਉਹ ਤਾਂ ਲੀਡਰ ਹੀ ਨਹੀਂ ਗੇ, ਉਹ ਤਾਂ ਸਟੇਜ ਤੇ ਤੁਹਾਡੀਆਂ ਬਹੁਤੀਆਂ ਗੱਲਾਂ ਕਰਦੇ ਆ। ਅੱਜ ਉਸੇ ਦੀ ਬੁੱਕ 'ਚ ਜਾ ਕੇ ਬੈਠ ਗਏ। ਅੱਜ ਉਹਨਾਂ ਨੂੰ ਕੀ ਮੰਨਿਆ, ਲੀਡਰ ਮੰਨਿਆ ਜਾਂ ਸਟੇਜ ਤੇ ਗੱਲਾਂ ਕਰਨ ਵਾਲੇ ਮੰਨ ਲਿਆ?
ਦੇਖੋ ਜੀ, ਉਹ ਤਾਂ ਮੇਰਾ ਵੱਡਾ ਭਰਾ ਆ।
ਹੂੰ
ਕੋਈ ਗੱਲ ਨਹੀਂ, ਘਰਾਂ ਦੇ ਵਿੱਚ ਛੋਟੀਆਂ-ਛੋਟੀਆਂ ਗੱਲਾਂ ਹੋ ਜਾਂਦੀਆਂ ਹੁੰਦੀਆਂ ਤੇ ਕੋਈ ਵੱਡੀ ਗੱਲ ਨਹੀਂ ਹੈਗੀ ਕਿ ਕੱਲ ਸਾਡਾ ਮਤਲਬ ਰੋਸਾ ਸੀ, ਅੱਜ ਅਸੀਂ ਇੱਕੋ ਆ।
ਹੂੰ ਵੇਖੋ,
ਬਾਕੀ ਦੇਖ-
ਇਹ ਗੱਲ ਕਹਿ ਦਿੱਤੀ ਗਈ ਆ ਜਿਹੜਾ ਕਿ ਇਸ ਲੀਡਰ ਦੇ ਘਰ ਵਾਲੀ ਨੇ ਕਿ ਆਖਰਕਾਰ ਜਿਹੜੇ ਮੈਂ ਸ਼ਬਦ ਕਹੇ ਸੀ ਕਿ ਉਹ ਕੋਈ ਲੀਡਰ ਹੈਗਾ, ਉਹ ਤਾਂ ਗੱਲਾਂ ਕਰਨ ਵਾਲਾ ਸਟੇਜ ਤੇ, ਕਿ ਉਹ ਮੇਰਾ ਭਰਾ ਹੈਗਾ, ਛੋਟੀਆਂ-ਮੋਟੀਆਂ ਗੱਲਾਂ। ਅੱਛਾ, ਹੁਣ ਤੁਸੀਂ ਉਹਨਾਂ ਨੂੰ ਭਰਾ ਦਾ ਦਰਜਾ ਦੇ ਚੁੱਕੇ ਹੋ।
ਨਹੀਂ, ਉਹ ਮੇਰੇ ਭਰਾ ਨੇ, ਬਸ ਅਗਲੀ ਰੱਖੜੀ ਤੇ ਮੈਂ ਰੱਖੜੀ ਬੰਨ ਦੇਣੀ ਆ।
ਵਾਹ ਜੀ ਵਾਹ।
ਪੰਜਾਬ ਲਈ ਕਿੰਨਾ ਸੋਚਦੇ ਆ ਇਹ ਵੀ ਤਾਂ ਦੇਖੋ ਨਾ, ਪੰਜਾਬ ਲਈ ਕਿੰਨਾ ਸੋਚਦੇ ਆ।
ਜੀ ਕੀ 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 ਇਹ ਗੱਲ ਵੀ ਕਹੀ ਗਈ ਆ ਤੁਹਾਡੇ ਹਸਬੈਂਡ ਦੇ ਵੱਲੋਂ ਕਿ ਆਖਰਕਾਰ ਤੁਸੀਂ ਜਿੱਦ ਕੀਤੀ ਆ ਕਿ ਤੁਸੀਂ ਟਿਕਟ ਮੰਗੀ ਸੀ, ਤਾਂ ਕਰਕੇ ਤੁਹਾਨੂੰ ਪਾਰਟੀ ਨੇ ਟਿਕਟ ਨਹੀਂ ਦਿੱਤੀ, ਤੁਸੀਂ ਦਬਾਅ ਪਾਇਆ ਵੀ ਅਸੀਂ ਜਿਹੜੀ ਹੈਗੀ ਆ ਉਹ ਪਾਰਟੀ ਛੱਡ ਕੇ ਚਲੇ ਗਏ।
ਇਹ ਤਾਂ ਇਮਾਨਦਾਰੀ ਦੀਆਂ ਗੱਲਾਂ ਜੀ। ਮੈਨੂੰ ਲੱਗਦਾ ਮੈਂ ਮੇਰੇ ਹਲਕੇ ਦੇ ਕੰਮ ਕਰ ਸਕਦੀ ਹਾਂ, ਮੈਂ ਤਾਂ ਕਰਕੇ ਟਿਕਟ ਦੀ ਮੰਗ ਕੀਤੀ ਸੀ। ਉਹਨਾਂ ਨੇ ਟਿਕਟ ਦਿੱਤੀ ਨਹੀਂ, ਤਾਂ ਕਰਕੇ ਹੁਣ ਅਸੀਂ ਇੱਧਰ ਆ ਗਏ।
ਨਹੀਂ, ਵੇਖੋ।
ਬਾਕੀ ਦੇਖੋ, ਕੰਮ ਕਰਨਾ ਸੀ ਤਾਂ ਸੇਵਾ ਕਰਨੀ ਹੈ, ਚਾਹੇ ਉੱਧਰ ਰਹਿ ਕੇ ਕਰ ਲੈਂਦੇ, ਚਾਹੇ ਇੱਥੇ ਕਰ ਲੈਂਦੇ।
ਨਹੀਂ, ਸੇ- ਸੇਵਾ ਤਾਂ ਤੁਸੀਂ ਕਰਨੀ ਆ ਬੀਬਾ ਜੀ, ਆਖਰਕਾਰ ਤੁਹਾਨੂੰ ਜਿਹੜਾ ਹੈਗਾ ਮੈਨੂੰ ਲੱਗਦਾ ਵੀ ਅਠੱਤੀ ਚਾਲੀ ਸਾਲ ਦੀ ਉਮਰ ਦੇ ਵਿੱਚ ਤਿੰਨ ਇਲੈਕਸ਼ਨਾਂ ਤੁਸੀਂ ਲੜ ਚੁੱਕੇ ਹੋ, ਅ, ਪਾਰਟੀ ਨੇ ਟਿਕਟ ਤੁਹਾਨੂੰ ਦਿੱਤੀ ਹੈ, ਬਣਦਾ ਮਾਣ ਸਨਮਾਨ ਵੀ ਦਿੱਤਾ ਤੁਹਾਨੂੰ। ਹੁਣ ਸਾਰੇ ਪਰਿਵਾਰ ਨੂੰ ਟਿਕਟਾਂ ਦੇਵੇ ਪਾਰਟੀ, ਕੋਈ ਵੀ ਪਾਰਟੀ ਹੈ ਚਾਹੇ, ਕੀ ਸਾਰੇ ਪਰਿਵਾਰ ਨੂੰ ਟਿਕਟਾਂ ਦੇਣੀਆਂ ਚਾਹੀਦੀਆਂ?
ਹੁਣ ਮਾਨ ਸਨਮਾਨ ਤਾਂ ਦੇਖੋ ਜੀ ਜਿਹੜਾ ਸਾਡਾ ਬਣਦਾ ਸੀ ਹਨਾ, ਅਸੀਂ ਕੰਮ ਕੀਤਾ ਤਾਂ ਸਾਨੂੰ ਮਾਨ ਸਨਮਾਨ ਮਿਲਿਆ। ਹੁਣ ਅਸੀਂ ਇੱਥੇ ਕੰਮ ਕਰੀ ਜਾਂਦੇ ਹਾਂ, ਹੁਣ ਸਾਨੂੰ।
ਕਿ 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 ਨਹੀਂ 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 ਕਿ ਤੁਸੀਂ ਇਹ ਚੀਜ਼ ਮੰਨਦੇ ਹੋ ਵੀ ਕਿਸੇ ਪਾਰਟੀ ਦੇ ਵਿੱਚ ਪੂਰੇ ਪਰਿਵਾਰ ਦੇ ਹੀ ਬੰਦੇ ਲੀਡਰ ਆ, ਕਿ ਉਹ ਤੁਹਾਡੇ 'ਚ ਵੀ ਗੱਲ ਆ ਗਈ?
ਇਹ ਦੇਖੋ, ਪਰਿਵਾਰਵਾਦ ਤਾਂ ਪਹਿਲਾਂ ਚੱਲਦਾ ਸੀ, ਅਸੀਂ ਤਾਂ ਖਤਮ ਕੀਤਾ।
ਨਹੀਂ ਖਤਮ ਫਿਰ ਤੁਸੀਂ ਤੁਸੀਂ ਟਿਕਟ ਪਿੱਛੇ ਰੁੱਸੇ, ਖਤਮ ਕਿੱਥੇ ਕੀਤਾ ਜੀ?
ਨਹੀਂ ਰੁੱਸੇ ਅਸੀਂ ਤਾਂ ਕੋਈ ਨਹੀਂ ਰੁੱਸੇ, ਅਸੀਂ ਕਾਹਨੂੰ ਰੁੱਸਣਾ ਸੀਗਾ।
ਹੂੰ।
ਬਸ ਉੱਥੇ ਸਾਨੂੰ ਐ ਲੱਗਿਆ ਵੀ ਸਾਡੀ ਕਦਰ ਜੀ ਨਹੀਂ ਹੋ ਰਹੀ, ਕਦਰ ਘਟ ਰਹੀ ਹੈ।
ਜੇ ਕਦਰ ਨਹੀਂ ਹੋਈ ਤਾਂ ਤਿੰਨ ਵਾਰੀ ਇਲੈਕਸ਼ਨ ਕਿਵੇਂ ਲੜਵਾਤਾ ਤੁਹਾਨੂੰ ਪਾਰਟੀ ਨੇ? ਜਦੋਂ ਕਦਰ ਹੀ ਨਾ ਹੋਈ, ਤਿੰਨ ਵਾਰੀ ਇਲੈਕਸ਼ਨ ਤੁਸੀਂ ਲੜੇ ਹੋ।
ਮੈਂ ਨਾ, ਮੈਨੂੰ ਕਾਲ ਆ ਰਹੀ ਹੈ ਕਿਸੇ ਦੀ, ਮੈਂ ਕੰਮ 'ਚ ਆ, ਮੈਂ ਤੁਹਾਨੂੰ ਬਾਅਦ 'ਚ ਫੋਨ ਕਰਦੀ ਹਾਂ।
ਲਓ ਜੀ, ਫੋਨ ਬੀਬਾ ਜੀ ਨੇ ਇਹ ਗੱਲ ਕਹਿ ਕੇ ਕੱਟ ਦਿੱਤੀ ਗਈ। ਜਦੋਂ ਆਪਾਂ ਇਹ ਸਵਾਲ ਪੁੱਛਿਆ ਕਿ ਆਖਰਕਾਰ ਪਾਰਟੀ ਨੇ ਤੁਹਾਨੂੰ ਤਿੰਨ ਵਾਰੀ ਇਲੈਕਸ਼ਨ ਲੜਾ ਦਿੱਤੀ ਗਈ ਹੈ, ਹਜੇ ਕਿੱਥੇ ਰਹਿ ਗਿਆ ਵੀ ਤੁਹਾਡੀ ਕਦਰ ਨਹੀਂ ਹੋਈ, ਤੇ ਬੀਬਾ ਜੀ ਨੇ ਇਹ ਗੱਲ ਕਹਿ ਕੇ ਫੋਨ ਕੱਟ ਦਿੱਤਾ ਕਿ ਮੈਨੂੰ ਕਾਲ ਆ ਰਹੀ ਹੈ, ਮੈਂ ਹਲੇ ਬਿਜ਼ੀ ਆ। ਕੀ ਕਹੋਗੇ ਹੁਣ ਤੁਸੀਂ, ਇਹ ਸੱਚਮੁੱਚ ਹੀ ਘਰ ਵਾਲੀ ਦੇ ਕਹਿਣ ਤੇ ਪਾਰਟੀ ਬਦਲਤੀ?
ਨਹੀਂ, ਘਰ ਵਾਲੀ ਰੱਬ ਦਾ ਰੂਪ ਆ ਜੀ, ਠੀਕ ਹੈ ਨਾ?
ਤੇ ਜਿਹੜੀ ਜਿਹੜੀ ਪਾਰਟੀ ਹੁੰਦੀ ਹੈ ਜਿਹਨੇ ਤੁਹਾਨੂੰ ਤਿੰਨ ਵਾਰੀ ਇਲੈਕਸ਼ਨ ਦਿੱਤਾ, ਕੀ ਉਹ ਰੱਬ ਦਾ ਰੂਪ ਨਹੀਂ ਸੀ?
ਨਹੀਂ, ਉਹ ਵੀ ਰੱਬ ਦਾ ਰੂਪ ਆ, ਫਿਰ ਬੰਦੇ ਦੀ ਮੈਂ ਦੱਸਿਆ ਨਾ ਤੁਹਾਨੂੰ ਵੀ ਮੇਰੇ ਬਾਰੇ ਸੋਚਣ ਨਾ ਉਹ।
ਹੂੰ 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 ਪਾਰਟੀ ਦਾ ਕੋਈ ਰੋਲ ਨਹੀਂ?
ਤਿੰਨ ਵਾਰੀ ਮੈਂ ਜਿੱਤਿਆ, ਆਪਦੇ ਦਮ ਤੇ ਜਿੱਤਿਆ। ਤੇ ਮੇਰੀ ਪਾਰਟੀ ਦਾ ਕੀ ਰੋਲ ਆ ਜੀ? ਮੈਨੂੰ
ਤੁਹਾਡੀ ਕਦੇ ਉਹ ਕੀਤੀ ਨਹੀਂ, ਹੈਲਪ ਨਹੀਂ ਕੀਤੀ ਅੰਦਰੋਂ ਉਹਨਾਂ ਨੇ?
ਨਹੀਂ, ਕੁਛ ਨਹੀਂ ਕੀਤਾ ਜੀ ਮੇਰੇ ਬਾਰੇ।
ਹੂੰ
ਮੈਂ ਤੁਹਾਨੂੰ ਦੱਸਦੀ ਜੇ ਮੇਰੇ ਬਾਰੇ ਕੀ ਮੇਰੇ ਲਈ ਕੀਤਾ ਹੁੰਦਾ ਤੇ ਅੱਜ ਮੇਰੀ ਘਰ ਵਾਲੀ ਨੂੰ ਟਿਕਟ ਦਿੱਤੀ ਹੁੰਦੀ, ਠੀਕ ਹੈ, ਕਿਉਂ ਮੈਂ ਮਿੰਨਤਾਂ ਕਰਦਾ ਉਹਨਾਂ ਦੀਆਂ?
ਹੂੰ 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 ਜੀ।
ਮੇਰੀ ਤਾਂ ਕੋਈ ਇੱਜ਼ਤ ਨਹੀਂ ਰਹੀ ਨਾ ਉੱਥੇ।
ਤੇ ਫਿਰ ਫਿਰ ਜਿ- ਜਿਸ ਦਿਨ ਦੂਜੇ ਕੈਂਡੀਡੇਟ ਨੂੰ ਉੱਥੋਂ ਟਿਕਟ ਦਿੱਤੀ ਆ, ਤੁਹਾਡੇ ਹਲਕੇ ਦੇ ਵਿੱਚੋਂ ਟਿਕਟ ਦਿੱਤੀ ਗਈ, ਕੁਝ ਦਿਨ ਪਹਿਲਾਂ ਤੁਸੀਂ ਆਪਦੀ ਹੀ ਪਹਿਲੀ ਵਾਲੀ ਪਾਰਟੀ ਦੇ ਜਿਹੜੇ ਸਟੇਜ ਤੇ ਜਾ ਕੇ ਨਾਅਰੇ ਵੀ ਲਾਏ, ਤੁਸੀਂ ਉਹਦੇ ਬੋਲੇ ਵੀ, ਕੀ ਉਹਦੇ ਇੱਕ ਫਾਰਮੈਲਿਟੀ ਸੀ ਤੁਹਾਡੀ ਕੱਲੀ?
ਨਹੀਂ, ਉਹਦਾ ਫਿਰ ਕਰਨਾ ਪੈਂਦਾ ਨਹੀਂ।
ਕਰਨਾ ਪੈਂਦਾ।
ਹਾਂ।
ਆਖਰਕਾਰ ਇਹ ਗੱਲਾਂ ਹੋਈਆਂ ਨੇ। ਵੇਖੋ, ਕਿਹਾ ਗਿਆ ਕਿਉਂਕਿ ਇਹਨਾਂ ਦਾ ਕੱਲਿਆਂ ਦਾ ਇਹ ਸ਼ਬਦ ਨਹੀਂ ਹੈ, ਕਿਉਂਕਿ ਇਹ ਜਿਹੜੇ ਖੜੇ ਨੇ ਲੀਡਰ, ਦਲ ਬਦਲੂ ਲੀਡਰ ਹੁੰਦੇ ਨੇ। ਇਹ ਤਾਂ ਆਮ ਹੀ ਗੱਲ ਹੋ ਗਈ ਹੈ ਕਿ ਪੰਜਾਬ ਦੇ ਹਿੱਤਾਂ ਦੀ ਗੱਲ ਕਿਤੇ ਨਹੀਂ ਹੋ ਰਹੀ, ਕਿਉਂਕਿ ਜੇ ਅੱਜ ਮੈਂ ਸਿਆਸਤ ਦੀ ਗੱਲ ਕਰਾਂ, ਅੱਜ ਸਿਆਸਤ ਰਾਜਨੀਤੀ ਇਦਾਂ ਦੀ ਹੋ ਗਈ ਆ ਕਿ ਕਦੇ ਵੀ ਕੋਈ ਵੀ ਲੀਡਰ ਕਿਸੇ ਪਾਰਟੀ ਦਾ ਪੰਜਾਬ ਦੇ ਮੁੱਦੇ ਦੀ ਗੱਲ ਨਹੀਂ ਕਰਦਾ। ਕੇਵਲ ਤੇ ਕੇਵਲ ਇੱਕ ਦੂਜੇ ਲੀਡਰ ਦੇ ਉੱਤੇ ਦੂਸ਼ਣਬਾਜ਼ੀ ਹੁੰਦੀ ਹੈ, ਇੱਕ ਲ- ਦੂਜੇ ਲੀਡਰ ਦੇ ਉੱਪਰ ਟਿੱਪਣੀਆਂ ਹੁੰਦੀਆਂ ਕਿ ਇਹ ਪੰਜਾਬ ਦੇ ਮੁੱਦੇ ਆ, ਕਿ ਇਹੀ ਪੰਜਾਬ ਦੀ ਤਰੱਕੀ ਲਈ ਗੱਲਾਂ ਹੋਣਗੀਆਂ, ਕਿ ਇਦਾਂ ਹੀ ਰੰਗਲਾ ਪੰਜਾਬ ਬਣੂਗਾ। ਦੱਸੋ ਤੁਸੀਂ ਜੀ।
ਆਹ ਗੱਲ ਮਾੜੀ ਹੈ।
ਨਹੀਂ ਮਾੜੀ, ਇੱਕ ਮਿੰਟ ਸਰ, ਤੁਸੀਂ ਤੁਸੀਂ ਵੇਖੋ, ਦਲ ਬਦਲੂ ਦਲ ਬਦਲੂ ਲੀਡਰ ਨੇ, ਦਲ ਬਦਲੂ ਹੀ ਆ, ਤੁਸੀਂ ਪਾਰਟੀ ਬਦਲਣੀ
ਨਹੀਂ ਨਹੀਂ, ਮਾੜੀ ਹੈ ਗੱਲ। ਮੇਰੀ ਗੱਲ ਨਹੀਂ ਨਹੀਂ, ਦਲ ਬਦਲੂ ਕਿੱਥੇ ਆ? ਮੇਰੀ ਗੱਲ, ਪਾਰਟੀ ਬਦਲਣੀ ਪੈਂਦੀ ਆ।
ਨਹੀਂ ਬਦਲਣੀ ਪੈਂਦੀ ਆ, ਫਿਰ ਪੰਜਾਬ ਦੇ ਲੋਕਾਂ ਦਾ ਕੀ ਕਸੂਰ ਆ?
ਨਹੀਂ, ਪੰਜਾਬ ਦੇ ਲੋਕਾਂ ਦਾ ਕੋਈ ਕਸੂਰ ਨਹੀਂ, ਪੰਜਾਬ ਲਈ ਲੜ ਰਿਹਾ ਮੈਂ।
ਤੇ ਪੰਜਾਬ ਲਈ ਕਿੱਥੇ ਲੜ ਰਹੇ ਹੋ? ਤੁਹਾਨੂੰ ਇੱਥੋਂ ਤੋਂ ਜਿਤਾਇਆ, ਇਹ ਲੋਕਾਂ ਦਾ ਕੀ ਕਸੂਰ ਆ ਤੁਹਾਡੇ ਹਲਕੇ ਨਾਲ, ਜਿਹੜੇ ਵਾਅਦੇ ਕੀਤੇ ਉਹਨਾਂ ਨਾਲ?
ਕਿ ਮੈਂ ਉਹਨਾਂ ਲਈ ਖੜਾ, ਅੱਜ ਵੀ ਖੜਾ।
ਤੁਸੀਂ ਕਿੱਥੇ ਖੜੇ ਹੋ? ਤੁਸੀਂ ਤਾਂ ਉਧਰ ਬੁੱਕਲ 'ਚ ਜਾ ਕੇ ਬੈਠ ਗਏ ਤੁਸੀਂ।
ਬੁੱਕਲ 'ਚ ਵੀਰੇ ਬੈਠਣਾ ਪੈਂਦਾ।
ਨਹੀਂ, ਫਿਰ ਬੈਠਣਾ ਕਿਉਂ ਪੈਂਦਾ?
ਨਹੀਂ, ਮੇਰੀ ਗੱਲ ਸੁਣ, ਜੇ ਬੰਦਾ ਕਿਸੇ ਬਾਰੇ ਮਾੜਾ ਬੋਲਦਾ, ਬੰਦਾ ਧੌਣ ਵੱਢ ਦਿੰਦਾ।
ਹੂੰ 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 ਨਹੀਂ, ਨਾਲ ਤੁਸੀਂ ਫਿਰ ਆਪਦੇ ਲਾਲਚ ਮਾਰੇ ਉੱਠ ਗਏ।
ਤੇ ਅੱਜ ਬਾਈ ਨੇ ਮੈਨੂੰ ਨਾਲ ਕੁਰਸੀ ਤੇ ਪਾਇਆ। ਲਾਲਚ ਬਾਰੇ ਨਹੀਂ, ਰੰਗਲੇ ਪੰਜਾਬ ਲਈ ਉੱਠਿਆ ਮੈਂ।
ਰੰਗਲੇ, ਰ- ਹਜੇ ਵੀ ਇਹ ਗੱਲ ਹੋ ਰਹੀ ਹੈ ਕਿ ਰੰਗਲਾ ਪੰਜਾਬ ਨਾ ਹੋਵੇ, ਰੰਗਲਾ ਤੁਸੀਂ ਪਰਿਵਾਰ ਬਣਾਈ ਜਾਂਦੇ ਹੋ ਆਪਦਾ।
ਨਹੀਂ, ਪਰਿਵਾਰ ਜੇ ਪੰਜਾਬ ਨੂੰ ਪਰਿਵਾਰ ਮੰਨਾਂਗੇ ਫੇਰ ਹੀ ਕੰਮ ਕਰਾਂਗੇ ਨਾ ਜੀ।
ਫਿਰ ਫਿਰ ਪੰਜਾਬ ਨੂੰ ਮੰਨੋ, ਕਦੇ ਪੰਜਾਬ ਦੀ ਗੱਲ ਹੋਈ ਹੈ? ਕਿੱਥੇ ਕਿੱਥੇ ਪੰਜਾਬ ਦੇ?
ਮੈਂ ਹਰ ਸਟੇ ਮੈਂ ਹਰ ਸਟੇਜ ਤੇ ਮੈਂ ਪੰਜਾਬ ਦੀ ਗੱਲ ਕਰਦਾ ਜੀ।
ਪੰਜਾਬ ਦੀ ਗੱਲ ਇਹੀ ਹੁੰਦੀ ਹੈ ਵੀ ਸਾਨੂੰ ਵੋਟਾਂ ਪਾਓ, ਅਸੀਂ ਆਹ ਕਰੋ। ਤੁਸੀਂ ਤਾਂ ਜਿਹੜੇ ਆ ਗਲ 'ਚ ਪਾਏ ਹੋਏ ਆ ਪਰਨੇ, ਜਿਹੜੇ ਆ ਟੈਗ ਆ ਪਾਰਟੀਆਂ ਦੀ, ਇਹਨਾਂ ਦੀ ਕਦਰ ਵੀ ਨਹੀਂ ਕਰਦੇ, ਚਾ ਪੰਜਾਂ ਸਾਲਾਂ ਬਾਅਦ ਬਦਲ ਦਿੰਦੇ ਹੋ।
ਨਹੀਂ, ਮੇਰੀ ਗੱਲ, ਕਦਰ ਜੀ ਹਰ ਪਾਰਟੀ ਦੀ ਕਰਨੀ ਚਾਹੀਦੀ ਹੈ, ਕਿਉਂਕਿ ਜੇ ਜਿਹੜਾ ਪੰਜਾਬ ਬਾਰੇ ਸੋਚੂਗਾ ਮੈਂ ਉਹਦੇ ਨਾਲ ਖੜੂੰਗਾ।
ਹੂੰ ਨਹੀਂ ਖੜੂੰਗਾ। ਜੇ ਜੇ ਤੁਹਾਡੇ ਘਰ ਨੂੰ ਟਿਕਟ ਨਹੀਂ ਮਿਲੀ ਤਾਂ ਹੁਣ ਪੰਜਾਬ ਲਈ ਉਹ ਪਾਰਟੀ ਸੋਚਣ ਲੱਗੀ, ਜੇ ਘਰ ਨੂੰ ਟਿਕਟ ਮਿਲ ਜਾਂਦੀ ਫਿਰ ਇਹੀ ਪਾਰਟੀ ਚੰਗੀ ਸੀ।
ਮੇਰੀ ਇੰਨੀ ਇੱਜ਼ਤ ਆ ਬਾਈ, ਠੀਕ ਹੈ, ਮੈਂ ਤਿੰਨ ਵਾਰੀ ਜਿੱਤਿਆ।
ਹੂੰ ਹੂੰ ਹੂੰ
ਜੇ ਅੱਜ ਮੇਰੀ ਘਰ ਵਾਲੀ ਨੂੰ ਟਿਕਟ ਮਿਲ ਜਾਂਦੀ, ਮੈਂ ਨਾਲ ਖੜਾ ਸੀ ਹਜੇ ਵੀ ਉਹਨਾਂ ਦੇ।
ਹਜੇ ਵੀ ਖੜਾ ਸੀ। ਇੱਥੇ ਗੱਲ ਇਹ ਆ, ਇਹ ਲੀਡਰ ਕਹਿੰਦੇ ਸਾਡੀ ਇੱਜ਼ਤ ਹੈ, ਸਾਡਾ ਪਰਿਵਾਰ ਹੈ, ਅਸੀਂ ਦੇਖਣਾਗਾ ਕਿ ਪੰਜਾਬ ਦੇ ਲੋਕਾਂ ਦੀ ਕੋਈ ਇੱਜ਼ਤ ਨਹੀਂ, ਕਿ ਪੰਜਾਬ ਦੇ ਲੋਕਾਂ ਦੀ ਕੋਈ ਵੀ ਸਾਰ ਨਹੀਂ ਲਊਗਾ। ਮੈਂ ਕਹਿੰਦਾ ਤੁਸੀਂ ਵੀ ਲਾਹਨਤੀਓ ਹੋਗੇ ਜੇ ਇਹ ਲੀਡਰ ਪੰਜਾਂ ਪੰਜਾਂ ਸਾਲਾਂ ਬਾਅਦ ਆਪਦੇ ਦਲ ਬਦਲੂ।
ਨਾ ਆ ਆ ਆ ਆ ਖਬਰ ਆ ਖਬਰ ਆ ਕੱਟ ਦੇ, ਆ ਨਹੀਂ ਲਾਉਣੀ।
ਨਹੀਂ ਸਰ, ਦਲ ਬਦਲੂ ਤੇ ਫਿਰ ਗੱਲ ਹੈਗੀ ਹੈ ਫਿਰ। ਨਹੀਂ ਕੱਟ ਕਿਉਂ ਦੇ ਮਾਨੇ ਚੱਲੂਗੇ ਹੁਣ ਅਸੀਂ ਕੱਟ ਗਏ ਕਿਉਂ?
ਨਹੀਂ ਫਿਰ ਨਹੀਂ, ਤੁਸੀਂ ਤੁਸੀਂ ਇਹ ਨੈਗੇਟਿਵ ਗੱਲਾਂ ਕਰ ਰਹੇ ਹੋ ਨਾ ਕੋਈ।
ਤੁ- ਤੁਸੀਂ ਨਹੀਂ ਬਦਲੀ ਪਾਰਟੀ। ਨੈਗੇਟਿਵ ਕਿਹੜੀਆਂ ਗੱਲਾਂ? ਅੱਛਾ, ਤੁਸੀਂ ਪਾਰਟੀ ਬਦਲੀ, ਉਹ ਨੈਗੇਟਿਵ ਨਹੀਂ ਸੀ?
ਨਹੀਂ, ਪਾਰਟੀ ਬਦਲਣੀ ਪੈਂਦੀ ਹੈ ਭਵਿੱਖ ਭਵਿੱਖ ਲਈ, ਬੱਚਿਆਂ ਦੇ ਭਵਿੱਖ ਲਈ।
ਨ- ਬੱਚਿਆਂ ਦੇ, ਤੇ ਫਿਰ ਪੰਜਾਬ ਦਾ ਭਵਿੱਖ ਕਿੱਥੇ ਗਿਆ?
ਭਵਿੱਖ ਪੰਜਾਬ ਦਾ ਜੇ ਅਸੀਂ ਖੜੇ ਆ ਨਾ ਤੇ ਫਿਰ ਬਣੂਗਾ, ਅਸੀਂ ਬਣਾਵਾਂਗੇ।
ਬਣੂਗਾ। ਹੁਣ ਹੁਣ ਤੁਸੀਂ ਦੇਖੋ, ਹਜੇ ਵੀ ਇਹੀ ਗੱਲ ਤੇ ਜਿੱਦ ਤੇ ਅੜੀ ਆ, ਕੱਲਾ ਇਹਨਾਂ ਦਾ ਮਸਲਾ ਨਹੀਂ। ਤੁਸੀਂ ਇੱਕ ਗੱਲ ਸੋਚੋ, ਮੈਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣਾ ਵੀ ਜੇ ਇਹਨਾਂ ਦਾ ਝੰਡਾ ਬਦਲ ਸਕਦਾ, ਇਹਨਾਂ ਦੇ ਗਲਾਂ 'ਚ ਪਾਏ ਹੋਏ ਆ ਪਰਨੇ ਬਦਲ ਸਕਦੇ ਆ, ਤੇ ਕੀ ਤੁਹਾਡੀਆਂ ਛੱਤਾਂ ਤੇ ਚਾਰ ਚਾਰ ਝੰਡੇ ਇਕੱਠੇ ਨਹੀਂ ਲੱਗ ਸਕਦੇ? ਨਹੀਂ ਫਿਰ ਤੁਸੀਂ ਦੱਸੋ, ਤੁਸੀਂ ਸਹੀ, ਤੁਸੀਂ ਆਪਦੇ ਲਈ ਸਹੀ ਕਰ ਲਿਆ, ਜਿਹੜੇ ਤੁਸੀਂ ਆਪਦੇ ਹਲਕੇ ਦੇ ਲੋਕਾਂ ਦੇ ਨਾਲ ਵਾਅਦੇ ਕਰ ਲਏ, ਠੀਕ ਆ, ਉਹਨਾਂ ਦੇ ਵਾਅਦਿਆਂ ਨੂੰ ਉਹ ਕਿਵੇਂ ਪੂਰਾ ਕਰ ਦੋਗੇ?
ਜੇ ਪਰਿਵਾਰ ਖੁਸ਼ ਹੋਊਗਾ ਨਾ ਜੀ, ਪਰਿਵਾਰ ਖੁਸ਼ ਹੋਊਗਾ, ਅੱਜ ਮੇਰੀ ਘਰ ਵਾਲੀ ਖੁਸ਼ ਆ ਤੇ ਮੈਂ ਪੰਜਾਬ ਲਈ ਕੰਮ ਕਰੂੰਗਾ ਤੇ ਜੇ ਮੇਰੀ ਘਰ ਵਾਲੀ ਖੁਸ਼ ਆ, ਆਪਦਾ ਪਰਿਵਾਰ ਹੀ ਖੁਸ਼ ਨਾ ਹੋਇਆ, ਫਿਰ ਮੈਂ ਪੰਜਾਬ ਲਈ ਕੀ ਕੰਮ ਕਰੂੰਗਾ?
ਹੂੰ ਹੂੰ ਜੀ। ਬਿਲਕੁਲ, ਇਹ ਲੀਡਰ ਦੀ ਗੱਲ ਸੌ ਪਰਸੈਂਟ ਸਹੀ ਆ। ਕਿੱਡੀ ਵੱਡੀ ਗੱਲ ਇਹਨਾਂ ਨੇ ਕਹੀ ਆ ਕਿ ਜੇ ਮੇਰਾ ਪਰਿਵਾਰ ਖੁਸ਼ ਹੋਊਗਾ ਤੇ ਮੈਂ ਪੰਜਾਬ ਦੇ ਲੋਕਾਂ ਲਈ ਸੋਚੂ, ਮੈਂ ਪੰਜਾਬ ਲਈ ਸੋਚੂ। ਤੇ ਸਾਡੇ ਪਿੰਡਾਂ 'ਚ, ਕਸਬਿਆਂ 'ਚ, ਸ਼ਹਿਰਾਂ 'ਚ ਜਿਹੜੇ ਮੁਹੱਲਿਆਂ 'ਚ ਬੈਠੇ ਚਮਚੇ ਆ ਇਹਨਾਂ ਲੀਡਰਾਂ ਦੇ, ਉਹ ਆਪਸ ਦੇ ਵਿੱਚ ਭਾਈਚਾਰਕ ਸਾਂਝ ਖਰਾਬ ਕਰਦੇ ਆ, ਫੁੱਟ ਪਾ ਲੈਂਦੇ ਆ, ਇੱਕ ਦੂਜੇ ਦੇ ਸਿਰ ਪਾੜ ਦਿੰਦੇ ਆ, ਇੱਕ ਦੂਜੇ ਨਾਲ ਵਰਤਣਾ ਵਰਤਾਵਾ ਬੰਦ ਕਰ ਦਿੰਦੇ ਆ, ਠੀਕ ਆ। ਤੁਸੀਂ ਕਦੋਂ ਪਰਿਵਾਰਾਂ ਬਾਰੇ, ਆਪਣੇ ਬਾਰੇ ਸੋਚੋਗੇ ਪੰਜਾਬ ਦੇ ਲੋਕੋ? ਲੀਡਰ ਤਾਂ ਆਪਦੇ ਪਰਿਵਾਰਾਂ ਬਾਰੇ ਸੋਚਦੇ ਆ, ਜਿੱਥੇ ਲੋਟ ਲੱਗੇ ਕੁਰਸੀ ਮਾਰੇ ਪਾਰਟੀ ਬਦਲ ਲੈਂਦੇ ਆ, ਤੇ ਤੁਸੀਂ ਇਹਨਾਂ ਮਗਰ ਹਰਪ ਹਰਪ ਕਰਦੇ ਭੱਜੇ ਫਿਰਦੇ ਹੋ। ਦੱਸੋ ਤੁਸੀਂ ਕਿ ਆਹ ਮੁੱਲ ਆ, ਕਿ ਆਹ ਤੁਹਾਡੀ ਵੋਟ ਦਾ ਮੁੱਲ ਆ?
ਮੁੱਲ
ਜਦੋਂ ਇਹਨਾਂ ਦਾ ਜੀ ਕੀਤਾ ਉਦੋਂ ਚੱਕ ਕੇ ਝੋਲਾ ਦੂਜੀ ਪਾਰਟੀ 'ਚ ਵੜ ਜਾਓ।
ਨਹੀਂ, ਮੁੱਲ ਪਾਵਾਂਗੇ ਨਾ ਜੀ, ਜਿਹੜਾ ਸਾਡੇ ਲਈ ਖੜੂਗਾ ਉਹਨਾਂ ਲਈ ਮੁੱਲ ਪਾਵਾਂਗੇ ਅਸੀਂ।
ਮੁੱਲ ਤਾਂ ਪਾ ਤਾਂ ਉਹ ਤਾਂ ਖੜੇ ਆ, ਲੋਕ ਤਾਂ ਫੇਰ ਵੀ ਖੜੇ ਆ, ਤੁਸੀਂ ਕਿੱਥੇ ਖੜਦੇ ਹੋ? ਵਾਰੀ-ਵਾਰੀ ਇਹ ਗੱਲ ਕਰਦੇ ਹੋ, ਪਰ ਤੁਸੀਂ ਇੱਕ ਗੱਲ ਸੋਚੋ, ਉਸ ਬਜ਼ੁਰਗ ਨੇ ਇਹ ਗੱਲ ਕਹੀ ਸੀਗੀ ਕਿ ਮਾਹੌਲ ਇੱਕ ਨੰਬਰ ਆ, ਅਸੀਂ ਜਿੱਧਰ ਨੂੰ ਤੁਹਾਡੇ ਘਰਾਂ ਵਾਲੀ ਜਾਂਦੀ ਅਸੀਂ ਮਗਰ ਭੂੰਡ ਲੈ ਕੇ ਜਾਂਦੇ ਹੋ, ਉਹ ਉਹ ਤੁਹਾਡੇ ਨਾਲ ਤਾਂ ਉਹੀ ਚੰਗੇ ਰਹਿ ਗਏ।
ਨਹੀਂ, ਉਹ ਤਾਂ ਚੰਗੇ ਆ। ਮੇਰੀ ਗੱਲ ਸੁਣੋ, ਮੈਂ ਉਹਨਾਂ ਦੇ ਪਿੰਡ ਗਿਆ, ਬਾਪੂ ਨੂੰ ਮਿਲਿਆ, ਬਾਪੂ ਨੇ ਮੈਨੂੰ ਜੱਫੀ ਪਾਈ, ਬਾਪੂ ਨੇ ਆਪ ਜੱਫੀ ਪਾਈ ਮੈਨੂੰ।
ਹੂੰ ਹੂੰ ਅੱਛਾ, ਹੁਣ ਤਾਂ ਪਾਉਣੀ ਹੈ ਜਦੋਂ ਤੁਸੀਂ ਜੋ ਬੁੱਕਲ 'ਚ ਉਹਨਾਂ ਦੇ ਬਹਿ ਕੇ ਜਾ ਕੇ।
ਨਹੀਂ, ਉਹਨਾਂ ਦੇ ਨਾਲ ਅੱਜ ਮੈਂ ਉਹਨੂੰ ਉਹਨਾਂ ਨੂੰ ਕਿਹਾ ਵੀ ਮੈਂ ਤੁਹਾਡੇ ਨਾਲ ਖੜਾ, ਠੀਕ ਆ।
ਹੂੰ ਹੂੰ ਹੂੰ
ਪਹਿਲਾਂ ਤੁਸੀਂ ਮੇਰੀ ਘਰ ਵਾਲੀ ਪਿੱਛੇ ਪੌਂਡ ਲਾਉਂਦੇ ਸੀ, ਠੀਕ ਹੈ, ਅੱਜ ਮੈਂ ਤੁਹਾਨੂੰ ਲੰਡੀ ਜੀਪ ਦੇਊਂਗਾ, ਨਾਲ ਤੁਸੀਂ ਮੇਰੇ ਗੇੜੇ ਲਾਉਂਗੇ, ਝੰਡਾ ਮੂਹਰੇ ਲਾ, ਘਰ ਵਾਲੇ ਦੇ ਨਾਲ ਦੀ ਸੀਟ ਤੇ ਬਹਾਇਆ ਕਰੂੰਗਾ ਮੈਂ।
ਹੂੰ ਭੂੰਡ ਲਾਉਂਦੇ ਸੀ। ਹਾਂ ਹਾਂ ਹੂੰ ਅੱਛਾ, ਹੁਣ ਉਹ ਹੁਣ ਉਹ ਘਰਾਂ ਵਾਲੀ ਦੇ ਨਾਲ ਜਾਇਆ ਕਰੂਗਾ। ਲਓ ਜੀ, ਇੱਥੋਂ ਤੱਕ ਪਹਿਲਾਂ ਬਾਪੂ ਨੂੰ ਬੋਲਟ ਦਿੱਤਾ ਸੀ।
ਬਾਪੂ ਨੂੰ ਪਹਿਲਾਂ ਬੁਲਟ ਦਿੱਤਾ ਸੀ, ਹੁਣ ਮੈਂ ਕੈਮਰੇ ਮੂਹਰੇ ਕਹਿਣਾ ਬਾਪੂ ਨੂੰ ਲੰਡੀ ਜੀਪ ਦੇਊਂਗਾ।
ਹੂੰ ਆ ਇੱਥੇ ਆ ਜਾ, ਮੈਨੂੰ ਲੱਗਦਾ ਇਹ ਐਮਐਲਏ ਬੰਨ ਨਾ ਬੰਨ, ਐਮਪੀ ਬੰਨ ਨਾ ਬੰਨ, ਬਾਪੂ ਨੂੰ ਬਦਮਾਸ਼ ਬਣਾ ਕੇ ਛੱਡਣਗੇ। ਲੰਡੀ ਜੀਪ ਉਹਨਾਂ ਨੂੰ ਇਸ ਵਾਰ ਦੇਣੀ ਆ ਤੁਸੀਂ।
ਬਾਪੂ ਸਪੋਰਟ ਕਰੂ ਨਾ, ਤੇ ਬਾਪੂ ਨੂੰ ਐ ਨਹੀਂ ਪਤਾ ਮੈਂ ਕੋਠੀਆਂ ਬੰਗਲੇ ਖੜੇ ਕਰਦਾ ਬਾਪੂ ਲਈ।
ਹੂੰ ਆ ਇੱਥੇ ਆ ਜਾ। ਹੁਣ ਹੁਣ ਤੁਸੀਂ ਸੋਚੋ, ਜੇ ਲੀਡਰਾਂ ਦੀਆਂ ਇਹ ਗੱਲਾਂ, ਹੁਣ ਪਤਾ ਨਹੀਂ ਉਹ ਬਜ਼ੁਰਗ ਨੇ ਕੀ ਫੂਕ ਛਕਣੀ ਆ ਕੀ ਨਹੀਂ ਛਕਣੀ, ਹੁਣ ਤਾਂ ਇਹ ਗੱਲਾਂ ਵੀ ਹੋ ਰਹੀਆਂ। ਤੁਹਾਨੂੰ ਲੱਗਦਾ ਵੀ ਇਸ ਵਾਰ ਤੇਰਾਂ ਦੀਆਂ ਤੇਰਾਂ ਸੀਟਾਂ ਤੁਸੀਂ ਜਿੱਤੋਗੇ? ਤੁਸੀਂ ਕਹਿੰਦੇ ਸੀ ਜ਼ੀਰੋ ਤੇਰਾਂ ਹੋਊਗੀ।
ਇਹਦਾ ਫਿਰ ਜਦੋਂ ਕਹਿ ਤਾ ਬਾਬੇ ਦਾ ਹੁਕਮ ਹੋ ਗਿਆ ਤਾਂ ਜਿੱਤਾਂਗੇ ਅਸੀਂ।
ਹੂੰ ਪੱਕੀ ਗੱਲ ਆ?
ਪੱਕੀ।
ਨਹੀਂ ਹੁਣ
ਪੱਥਰ ਤੇ ਲਕੀਰ ਆ, ਪੱਥਰ ਤੇ ਲਕੀਰ।
ਲਓ ਜੀ, ਇਹ ਇਹ ਕਹਿੰਦੇ ਅਸੀਂ ਇਹ ਜਿੱਤਾਂਗੇ। ਗੱਲਬਾਤ ਅੱਜ ਕੀ ਮੀਟਿੰਗ 'ਚ ਗੱਲਬਾਤ ਹੋਈ ਹੈ ਕੋਈ ਤੁਹਾਡੀ?
ਨਹੀਂ, ਤੁਹਾਨੂੰ ਕਿਉਂ ਦੱਸਾਂ ਫਿਰ?
ਨਹੀਂ ਦੱਸੋ, ਅਸੀਂ ਤਾਂ ਲੋਕਾਂ ਨੂੰ ਦੱਸਣਾ, ਸੂਤਰਾਂ ਦੇ ਹਵਾਲੇ ਤੇ ਖਬਰ ਆ ਰਹੀ ਆ।
ਨਹੀਂ ਦੱਸੂਗਾ ਨਾ ਮੈਂ।
ਹਾਂ।
ਤੇਰੀ ਪੱਤਰਕਾਰੀ ਗੋਦੀ ਮੀਡੀਆ ਮੈਨੂੰ ਸਮਝ ਲੱਗਦੀ ਹੈ।
ਕਿ ਅਸੀਂ ਸਮਝ ਜੇ ਸ- ਅ- ਪੰਜਾਬ ਦੇ ਲੋਕ ਇਹ ਗੱਲ ਕਹਿ ਦੇਣ ਵੀ ਅਸੀਂ ਜਿਹੜੀ ਚੀਜ਼ Maluka TV ਤੋਂ ਦਿਖਾਉਣੇ ਆ ਇਹ ਗੋਦੀ ਮੀਡੀਆ, ਅਸੀਂ ਇੱਕ ਪੱਖ ਵਿਖਾਉਣੇ ਆ, ਤਾਂ ਸਾਨੂੰ ਕਹਿ ਦੇਣ। ਬਸ ਤੁਹਾਨੂੰ ਇਹ ਅਲਰਜੀ ਹੁੰਦੀ ਹੈ ਵੀ ਜਿਹੜਾ ਤੁਸੀਂ ਕੰਮ ਕਰਦੇ ਹੋ, ਜਿਹੜਾ ਲੋਕਾਂ ਨਾਲ ਧੋਖਾ ਕਰਦੇ ਹੋ, ਵੀ ਇਹ ਨਾ ਦਿਖਾਓ, ਅਸੀਂ ਤੇ ਇਹੀ ਦਿਖਾਉਣਾ।
ਪੱਤਰਕਾਰੀ ਕਰਨੀ ਆ ਪਿਆਰ ਨਾਲ ਕਰ ਲਾ, ਨਹੀਂ ਤਾਂ ਟਿੰਡ ਫੋੜੀ ਚਕਾ ਦੂੰਗਾ ਤੇਰੀ।
ਟਿੰਡ ਫੌੜੀ। ਇਹ ਤੁਸੀਂ ਲੀਡਰ ਸਾਹਿਬ ਤੁਸੀਂ ਸੋਚੋ, ਜੇ ਇਦਾਂ ਦੇ ਲੀਡਰਾਂ ਦੀ ਇਹ ਸ਼ਬਦਾਵਲੀ, ਇਹ ਬੋਲੀ ਵੋਟਾਂ ਤੋਂ ਪਹਿਲਾਂ ਹੀ ਆ, ਤੇ ਜਿੱਤ ਕੇ ਇਹ ਕੀ ਰੰਗ ਲਾਉਣਗੇ?
ਆਹ ਕਲਿੱਪ ਨਾ
ਨਹੀਂ, ਕਲਿੱਪ ਲਾਵਾਂਗੇ, ਤੁਸੀਂ ਗੱਲ ਸੁਣ ਕੇ ਜਾਓ।
ਨਹੀਂ, ਤੁਹਾਡੇ ਨਾਲ ਗੱਲ ਕਰਨੀ ਨਹੀਂ ਮੈਂ।
ਨਹੀਂ, ਹੋਰ ਹੋਰ ਗੱਲ ਕਰਨੀ ਆ?
ਤੁਸੀਂ ਗੱਲ ਨਹੀਂ, ਤੁਸੀਂ ਗੱਲ ਨਹੀਂ ਕਰ ਰਹੇ ਨਾ।
ਨਹੀਂ, ਤੁਸੀਂ ਗੱਲ ਤਾਂ ਸੁਣੋ ਸਰ, ਦੇਖੋ ਦੋ ਮਿੰਟ ਗੱਲਬਾਤ, ਪੂਰੀ ਗੱਲਬਾਤ ਤਾਂ ਸੁਣ ਕੇ ਜਾਣਾ ਤੁਸੀਂ। ਦੇਖੋ, ਲੀਡਰ ਆ ਜਿਹੜਾ ਉਹ ਭੱਜ ਗਿਆ, ਪਰ ਤੁਸੀਂ ਕਦੋਂ ਤੱਕ ਇਹਨਾਂ ਲੀਡਰਾਂ ਦਾ ਸਾਥ ਦਿੰਦੇ ਰਹੋਗੇ? ਇਹ ਇੱਕ ਦੀ ਕਹਾਣੀ ਨਹੀਂ, ਕਿੰਨੇ ਲੀਡਰਾਂ ਨੇ ਪਾਰਟੀਆਂ ਬਦਲ ਲਈਆਂ, ਕਈਆਂ ਨੇ ਆਪਦੇ ਜਵਾਕ ਪਹਿਲਾਂ ਭੇਜਤੇ ਆ ਵੀ ਤੁਸੀਂ ਉਧਰ ਰਲ ਜਾਓ, ਅਸੀਂ ਫੇਰ ਆਵਾਂਗੇ। ਹੁਣ ਹੁਣ ਤੁਸੀਂ ਸੋਚੋ, ਜੇ ਇਹ ਲੀਡਰ ਇਦਾਂ ਕਰ ਸਕਦੇ ਆ, ਪੰਜ ਸਾਲਾਂ ਬਾਅਦ ਉਹ ਗਲ 'ਚ ਝੰਡਾ ਬਦਲ ਸਕਦੇ ਆ, ਹੈ ਪਾਰਟੀ ਬਦਲ ਸਕਦੇ, ਤੇ ਤੁਸੀਂ ਨਹੀਂ ਕੁਛ ਬਦਲ ਸਕਦੇ? ਤੁਸੀਂ ਇਹ ਉਹਨੇ ਇਹ ਗੱਲ ਕਹੀ ਲੀਡਰ ਨੇ ਕਿ ਮੈਂ ਆਪਦਾ ਪਰਿਵਾਰ ਪਹਿਲਾਂ ਦੇਖਣਾ, ਆਪਦੇ ਬੱਚੇ ਪਹਿਲਾਂ ਵੇਖਣੇ ਆ, ਮੈਂ ਖੁਸ਼ ਰਹਿਣਾ, ਠੀਕ ਆ। ਤੇ ਕੀ ਪੰਜਾਬ ਦੇ ਲੋਕ ਆ ਜਿਹੜੇ ਉਹ ਆਪਸ ਵਿੱਚ ਫੁੱਟ ਪਾਈ ਜਾਂਦੇ ਆ, ਤੁਹਾਡਾ ਲਿਖਿਆ ਕਿਤੇ ਯਾਰ? ਤੁਸੀਂ ਵੀ ਇਹਨਾਂ ਦੇ ਵਰਗੇ ਬਣੋ। ਕਦੋਂ ਕਦੋਂ ਕਿਹੜੇ ਲੀਡਰ ਨੇ ਪੰਜਾਬ ਦੀ ਗੱਲ ਕੀਤੀ ਹੈ ਦੱਸੋ ਤੁਸੀਂ? ਹਰੇਕ ਇੱਕ ਦੂਜੇ ਦੇ ਟਿੱਪਣੀਆਂ, ਉਹ ਮਾੜਾ ਚੰਗਾ ਆਇਆ, ਉਹ ਢਮਾਂਗਲਾ, ਆਹ ਗੱਲਾਂ ਚੱਲਦੀਆਂ। ਸਾਡੀ ਤੇ ਕੋਸ਼ਿਸ਼ ਆ Maluka TV ਦੀ, ਉਹ ਅਸੀਂ ਕਰਦੇ ਰਹਿੰਦੇ ਆ। ਹੁਣ ਇਹ ਕਿੱਥੇ ਗੱਲ ਗਈ ਆ, ਇਹ ਤੁਸੀਂ ਕਮੈਂਟ ਕਰਕੇ ਦੱਸਣਾ ਤੇ ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਆ ਜਾਓ ਫਿਰ ਅਗਲੀ ਵੀਡੀਓ 'ਚ ਹੋਰ ਕੁਝ ਵੀ ਦਿਖਾਵਾਂਗੇ।